ਹਾਂਜੀ, ਕੀ ਹਾਲ ਚਾਲ? ਸਾਰੇ ਠੀਕ ਹੋ? ਇੱਕ ਵਾਰ ਫਿਰ ਮੌਸਮ ਨੇ ਮਿਜਾਜ ਬਦਲ ਲਿਆ। ਅੱਜ ਕਾਫੀ ਮੀਂਹ ਪੈ ਰਿਹਾ ਹੁਣ ਫਿਰ, ਯਕਦਮ ਹੀ ਆ ਗਿਆ ਮੀਂਹ। ਔਰ ਇਸ ਟਾਈਮ ਜੋਗੇ ਵਾਲੇ ਦੇ ਵਿੱਚ ਮੀਂਹ ਕਾਫੀ ਪੈ ਰਿਹਾ। ਮੀਂਹ ਵੀ ਮੋਟਾ ਹੈ। ਆਹ ਵੇਖੋ, ਮੈਂ ਇਸ ਟਾਈਮ ਫਤਿਹਗੜ੍ਹ ਰੋਡ ਤੇ ਖੜਾ। ਆਹ ਸਾਹਮਣੇ ਬੱਬੂ ਵੀ ਖੜਾ ਜੀ, ਮੋਟਰਸਾਈਕਲ ਵਾਲਾ। ਹੋਰ ਤਾਂ ਬੱਦਲ ਵੀ ਬਹੁਤ ਇਧਰ, ਕਾਲੀਆਂ ਘਟਾਵਾਂ। ਬਾਰਿਸ਼ ਹੋ ਰਹੀ ਹੈ, ਇਹ ਬੂੰਦਾ ਬਾਂਦੀ ਨਹੀਂ, ਵੱਡਾ ਮੀਂਹ ਪੈ ਰਿਹਾ। ਚਲੋ, ਰੱਬ ਦਾਤਾ ਸਭ ਦਾ ਸਭ ਤੇ ਖੈਰ ਕਰੇ। ਔਰ ਬੱਦਲ ਦੇ ਹਿਸਾਬ ਦੇ ਨਾਲ ਤਾਂ ਕਾਫੀ ਸੰਭਾਵਨਾ ਹੈ ਮੀਂਹ ਦੀ। ਹਾਂਜੀ, ਹੋਰ ਜੀ? ਚਲੋ ਕੋਈ ਨਹੀਂ, ਫਿਰ ਨਵੀਂ ਅਪਡੇਟ ਦੇ ਨਾਲ ਆਪਾਂ ਆਵਾਂਗੇ, ਫਿਰ ਦੁਬਾਰਾ ਤੁਹਾਡੇ ਨਾਲ ਸੰਪਰਕ ਕਰਾਂਗੇ। ਧੰਨਵਾਦ ਜੀ।